ਅੱਜ ਲਹਿਰਾਗਾਗਾ ਇਲਾਕੇ ਦੇ ਬਹੁਤ ਹੀ ਇਤਿਹਾਸਕ ਦਿਨ ਦੇ ਮੌਕੇ ਜਿੰਨੇ ਵੀ ਮੋਤਬਾਰ ਸੱਜਣ ਇਸ ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਪਿੰਡਾਂ ਦੇ ਧਾਰਮਿਕ ਸ਼ਖਸੀਅਤਾਂ, ਸਮਾਜਿਕ ਸ਼ਖਸੀਅਤਾਂ, ਰਾਜਨੀਤਿਕ ਸ਼ਖਸੀਅਤਾਂ, ਪਾਰਟੀ ਪੱਧਰ ਤੋਂ ਰਾਜਨੀਤੀ ਤੋਂ ਉੱਪਰ ਉੱਠ ਕੇ ਇਸ 101 ਜਿਹੜੇ ਵਿਆਹ ਕੀਤੇ ਗਏ ਨੇ ਲੋੜਵੰਦ ਪਰਿਵਾਰਾਂ ਦੇ, ਉਹਨਾਂ ਦੇ ਵਿੱਚ ਉਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਾਡੇ ਵਿੱਤ ਮੰਤਰੀ ਐਮਐਲਏ ਦਿੜਬਾ ਹਰਪਾਲ ਸਿੰਘ ਚੀਮਾ ਜੀ, ਸਾਡੇ ਐਮਐਲਏ ਬੁਢਲਾਡਾ ਪ੍ਰਿੰਸੀਪਲ ਬੁੱਧਰਾਮ ਜੀ, ਸਾਡੇ ਸਾਹਨੇਵਾਲ ਤੋਂ ਐਮਐਲਏ ਤੇ ਕੈਬਨਿਟ ਮਿਨਿਸਟਰ ਹਰਦੀਪ ਮੁੰਡੀਆਂ ਜੀ, ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਜੀ, ਸਾਡੇ ਲੱਖਾ ਜੀ ਜਿਹੜੇ ਕਿ ਪ੍ਰਧਾਨ ਵੀ ਨੇ ਤੇ ਗਊਸ਼ਾਲਾ ਕਮਿਸ਼ਨ ਦੇ ਮੈਂਬਰ ਚੇਅਰਮੈਨ ਨੇ, ਪਾਰਟੀ ਦੇ ਬਹੁਤ ਸਾਰੇ ਲਹਿਰੇ ਗਾਗੇ ਦੇ, ਦਿੜਬੇ ਦੇ, ਸੁਨਾਮ ਦੇ ਇਲਾਕੇ ਦੇ ਬਹੁਤ ਸਾਰੇ ਅਹੁਦੇਦਾਰ ਸਾਹਿਬਾਨ ਮੇਰੇ ਸਾਹਮਣੇ ਬੈਠੇ ਨੇ। ਸਾਰਿਆਂ ਦਾ ਮੇਰੇ ਵੱਲੋਂ ਧੰਨਵਾਦ ਵੀ ਹੈ ਤੇ ਮੈਂ ਇਸ ਗੱਲੋਂ ਉਹਨਾਂ ਦਾ ਸ਼ੁਕਰਗੁਜ਼ਾਰ ਵੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ। ਤੇ ਸਭ ਤੋਂ ਵੱਧ ਮੈਂ ਤਾੜੀਆਂ ਵੀ ਚਾਹੂੰਗਾ ਇਹਨਾਂ ਜੋੜਿਆਂ ਵਾਸਤੇ ਜਿਨ੍ਹਾਂ ਦੇ ਅੱਜ ਗ੍ਰਹਿਸਥੀ ਜੀਵਨ ਦੀ ਪੌੜੀ ਤੇ ਪੈਰ ਰੱਖਿਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕੰਮ ਕਰਦਾ ਕਿ ਕੁਝ ਜੋੜੇ ਇੱਥੇ ਬੁਲਾਏ ਸੀਗੇ, ਪਰ ਮੇਰੇ ਵੱਲੋਂ ਸ਼ਗਨ ਸਾਰਿਆਂ ਨੂੰ ਹੈ। ਇੱਕ ਸ਼ਗਨ ਵਾਲਾ ਜਿਹੜਾ ਲਿਫਾਫਾ ਮੈਂ, ਵਰਿੰਦਰ ਜੀ, ਵਿੱਤ ਮੰਤਰੀ ਸਾਹਿਬ, ਤੁਸੀਂ ਫੜਾ ਦਿਓ ਕਿਉਂਕਿ ਤੁਹਾਡਾ ਸੰਬੰਧ ਪੈਸਿਆਂ ਨਾਲ ਹੈ। ਨਹੀਂ, ਸਾਰੇ ਹੀ ਫੜਾ ਦਿਓ ਲਿਫਾਫਾ। 101 ਇਹ ਵੀ ਰੱਖ ਲਓ। ਇਹ ਸਾਰਿਆਂ ਦਾ ਕੱਲੇ ਕੱਲੇ ਦਾ ਸ਼ਗਨ ਮੇਰੇ ਕੋਲੇ ਬਾਈ ਨੇਮ ਲਿਫਾਫੇ ਪਏ ਨੇ, ਸੋ ਇਹ ਲੈ ਕੇ ਜਾਣਾ ਮੈਂ। ਵਿੱਤ ਮੰਤਰੀ ਸਾਹਿਬ, ਵਰਿੰਦਰ ਜੀ, ਇਹ ਪਲੀਜ਼ ਮੇਰੇ ਵੱਲੋਂ ਸਾਰਿਆਂ ਜੋੜੀਆਂ ਨੂੰ ਇੱਕ ਆਪਣੇ ਸ਼ਗਨ ਹੁੰਦਾ ਜੀ, ਉਹ ਸ਼ਗਨ ਦੇਣਾ। ਪ੍ਰਮਾਤਮਾ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੁਹਾਡੀ ਝੋਲੀ ਪਾਵੇ, ਤੰਦਰੁਸਤ ਰਹੋ, ਪਰਿਵਾਰਾਂ ਦਾ ਮੇਲ ਜੋਲ, ਪਰਿਵਾਰਾਂ 'ਚ ਆਪਸੀ ਸਨੇਹ, ਮੁਹੱਬਤ, ਪਿਆਰ ਬਣਿਆ ਰਹੇ। ਬਹੁਤ ਬਹੁਤ ਧੰਨਵਾਦ ਜੀ।